हां जी किसान ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ ਅਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼ਹੀਦ ਤਰਨਤਾਰਨ ਸਾਹਿਬ ਨਾਮ ਦੋਸਤੋ ਵੀਰ ਦਾ ਹਰਦੀਪ ਸਿੰਘ ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਗਾਵਾਂ ਤੁਹਾਨੂੰ ਦਿਖਾਵਾਂਗੇ گاਵਾਂ ਦੇ ਵਿੱਚ ਇੱਕ ਗਾਂ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਬਿਲਕੁਲ ਤਾਜੀ ਸੂਈ ਹੋਊਗੀ ਤੇ ਜਿਹੜੀਆਂ ਦੋ ਗਾਵਾਂ ਦੋਸਤੋ ਇਹ ਨਾਲ ਵਧੀਆਂ ਇਹ ਗਾਵਾਂ ਦੋਵੇਂ ਕੱਪਣਾ ਇਹਨਾਂ ਪਸ਼ੂਆਂ ਦੀ ਬੰਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇ ਦੀ ਗੱਲ ਨਾ ਹੋਵੇ ਆਓ ਦੋਸਤੋ ਕਰੀਏ ਆਪਾਂ ਵੀਰ ਨਾਲ ਗੱਲਬਾਤ ਇਹਦਾ ਪਛਵਾ ਦੀ ਡਿਟੇਲ ਸਾਰੀ ਆਪਾਂ ਆ ਵੀਰ ਦੇ ਕੋਲੋਂ ਪੁੱਛ ਲੈਂਦੇ ਆ ਜੀ ਹਾਂਜੀ ਭਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹੋਰ ਭਾਈ ਜੀ ਠੀਕ ਠਾਕ ਠੀਕ ਠਾਕ ਵਧੀਆ ਜੀ ਭਾਜੀ ਚੱਲੀ ਜਾਂਦਾ ਵਧੀਆ ਕੰਮ ਕਰ ਹਾਂਜੀ ਹਾਂਜੀ ਚੱਲੀ ਜਾਂਦਾ ਭਾਜੀ ਐਡਰੈਸ ਬੋਲ ਦੀ ਵੀਰ ਆਪਣਾ ਪਿੰਡ ਝਾਮਕੇ ਤਹਿਸੀਲ ਜ਼ਿਲ੍ਹਾ ਤਰਨਤਾਰਨ ਆਮ ਹਰਦੀਪ ਸਿੰਘ ਮੋਬਾਈਲ ਨੰਬਰ 9592810234 ਠੀਕ ਹੈ ਜੀ ਤਿੰਨ ਨਾਂ ਆ ਗਿਆ ਵੀਰ ਆਪਣਾ ਤਿੰਨ ਨਾਂ ਆ ਗਿਆ ਭਾਜੀ ਆਪਣਾ ਠੀਕ ਹੈ ਜੀ ਲਾਈਵ ਵੀਰ ਆਪਣੇ ਚੈਨਲ ਤੇ ਚੱਲ ਰਿਹਾ ਹਾਂਜੀ ਠ ਠੀਕ ਹੈ ਜੀ ਠੀਕ ਹੈ ਜੀ ਪਹਿਲੋਂ ਆਪਾਂ ਤੋਰਨ ਤੋਂ ਪਹਿਲਾਂ ਚੁਆਈ ਕਰਾ ਦਈਏ ਜੇ ਨਾ ਪਹਿਲੋਂ ਤੋਰ ਕੇ ਵਿਖਾਉਣੀ ਹੈ ਪਹਿਲੋਂ ਆਪਾਂ ਦੂਜੀਆਂ ਗੱਬਣ ਗਾਵਾਂ ਵਿਖਾਈਏ ਹਾਂਜੀ ਤੇ ਉਦੋਂ ਬਾਅਦ ਦੇ ਵਿੱਚ ਇਹਨੂੰ ਤੋਰ ਕੇ ਵਿਖਾ ਦਾਂਗੇ ਫਿਰ ਚੁਆਈ ਕਰਕੇ ਫਿਰ ਦੁਬਾਰਾ ਤੋਰ ਕੇ ਵਿਖਾ ਠੀਕ ਹੈ ਜੀ ਲਓ ਦੋਸਤੋ ਗੱਬਣ ਗਾਵਾਂ ਦੋ ਵੀਰ ਕਹਿੰਦਾ ਪਹਿਲੋਂ ਆਪਾਂ ਦਿਖਾ ਦਿੰਦੇ ਆ ਇਹ ਜਿਹੜੀ ਗਾਂ ਜਿਹੜੀ ਚਿੱਟੇ ਰੰਗ ਦੀ ਗਾਂ ਇਹਦੀ ਦੱਸੀਏ ਡਿਟੇਲ ਵੀਰਾਂ ਨੂੰ ਇਹ ਕਿੰਨਾ ਸੂਗਾ ਸੁਣੀ ਵੀਰ ਜੀ ਦੂਜਾ ਸੂਗਾ ਵਹਿੜਿਆ ਅੱਛਾ ਜੀ ਠੀਕ ਹੈ ਜੀ ਹਾਂਜੀ ਤਿਆਰੀ ਦੇ ਵਿੱਚ ਹੀ ਆ ਲਗਭਗ 20 ਤੋਂ ਪਲ ਅਛਾ 20 ਤਾਂ ਪਲੱਸ ਰਹੀ 20 ਤਾਂ ਪਲੱਸ ਵਾਲੀ ਹੈ ਜੀ ਠੀਕ ਹੈ ਜੀ ਮਾਰ ਵਾਲਿਆਂ ਦੇ ਦਸਨ ਮੁਤਾਬਕ ਪਹਿਲੇ ਨੇ 20 ਦਿੱਤਾ ਪਰ ਆਪਾਂ 20 ਦਾ ਆਪਾਂ ਅੰਦਾਜ਼ਾ ਲਾ ਹੀ ਸਕਦੇ ਹਾਂ ਵੈਰ ਠੀਕ ਹੈ ਜੀ ਕੱਢੀਏ ਵੀਰ ਬਾਹਰ ਨੂੰ ਦੋਸਤੋ ਗਾਂ ਦੀ ਬਿਊਟੀ ਚੈੱਕ ਕਰ ਸਕਦੇ ਹੋ ਤੁਸੀਂ ਕੱਦ ਕਠ ਗਾਂ ਦਾ ਬਰੀਡ ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਲਓ ਸੂਨ ਦੇ ਬਿਲਕੁਲ ਨੇੜੇ ਆ ਪਲੇਅ ਜਮੁਰਦ ਵੀ ਪਲਸ ਦੋਸਤੋ ਵੀਰ ਦੇ ਕਹਿਣ ਮੁਤਾਬਕ ਦੁੱਧ ਇਹਨੇ ਗਾਂ ਨੇ ਪਹਿਲੇ ਸਵੇਰ ਚ ਆਇਆ ਤੇ ਦੂਜੇ ਸਵੇਰ ਸੂਣ ਦੇ ਬਿਲਕੁਲ ਨੇੜੇ ਆਇਆ ਇਹਦੀ ਥਣਾ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਭਲਾਂ ਥੋੜੀਆਂ ਜਿਹਾ ਜਰੂਰ ਪਈਆਂ ਦੋਸਤੋ ਕਿਉਂਕਿ ਜਦੋਂ ਪਸ਼ੂ ਸੂਣ ਲਾਂਦਾ ਦੂਜੇ ਤੱਕ ਸਵੇਰ ਤੱਕ ਭਲਾਂ ਜਣੀਆਂ ਪੈ ਜਾਂਦੀਆਂ ਆਮ ਕੋਕੇ ਨੂੰ ਕੋਈ ਨਹੀਂ ਕੋਈ ਗੱਲ ਭਾਈ ਲਓ ਜੀ ਪੂਰੀ ਸੀਲਸ ਲੱਗ ਜੇ ਦੋਸਤੋ ਕਰ ਲੋ ਚੱਕ ਜੀ ਪਰ ਹਬਲਾ ਨਾ ਕਰਕੇ ਪਰ ਹਬਲਾ ਕਰਕੇ ਮਰਾ ਉਪਰਾਪਨ ਕਰਦੀ ਹੈ ਮੈਕੀਨਿਕ ਕੋਈ ਗੱਲ ਹਾਂਜੀ ਹਾਂਜੀ ਠੀਕ ਹੈ ਜੀ ਕੋਈ ਗੱਲ ਨਹੀਂ ਲਓ ਜੀ ਆਹ ਦੋਸਤੋ ਗੁਲਾਬੀ ਰੰਗ ਤੁਹਾਨੂੰ ਜਗਦਾ ਹੀ ਹੈ ਭਲਾ ਦਾ ਇਹਦਾ ਕਰਕੇ ਪਛੀ ਥੋੜੀ ਦਿੱਕਤ ਕਰ ਜਾਂਦਾ ਤੇ ਇਹਦਾ ਵੀਰ ਮੁੱਲ ਕੀ ਕਰਨਾ ਮੁੱਲ ਵੀਰ ਜੀ ਇਹੋ ਜੀ ਵੈਡ ਦਾ ਬਾਹਰ ਵੇਖੀ 80 85 ਚੱਲੀ ਜਾਂਦਾ ਹਾਂਜੀ ਨਾ 80 ਨਾ 85 ਨਾ 75 ਨਾ 70 ਹਾਂਜੀ ਮੁੱਲ 65000 ਰੁਪਏ ਨਾਗ ਮੰਤਨ ਹੋ ਸਦਾ 2000 ਛੱਡ ਦਾਂਗ 63 ਦੀ ਬਚੀ ਤੇ 63000 ਹੋ ਗਿਆ ਟਰੇਡ ਚ ਵੀ ਹੈ ਕਿ ਜੈਸੌਰ ਕੋਈ ਨਹੀਂ ਘਰ ਆਏਗਾ ਇਹਦਾ ਕਰਨਾ ਹੀ ਪੈਣਾ ਥੋੜਾ ਵਾਲਾ ਛੋਟ ਛੱਪਾ ਦੇ ਠੀਕ ਹੈ ਜੀ ਹਾਂਜੀ ਲਓ ਦੋਸਤੋ 63000 ਰੁਪਿਆ ਜਿਹੜਾ ਇਹਦਾ ਰੱਖਿਆ ਗਿਆ ਜੀ ਇਹਦੇ ਵਿੱਚ ਤੁਹਾਡਾ ਆਇਆ ਗਿਆ ਦਾ ਛੋਟ ਛੱਪਾ ਮੰਤਨ ਮੌਕੇ ਤੇ ਜਰੂਰ ਹੋਊਗਾ ਗਾਂ ਦੋਸਤੋ ਚੰਗੀ ਬਿਊਟੀ ਵਾਲੀ ਚੰਗੀ ਬਰੀਡ ਵਾਲੀ ਹੈ ਦੁੱਧ 20 ਕਿਲੋ ਪਹਿਨੇ ਚਵਾਇਆ ਦੂਜੇ ਸੂਏ ਸੂਨ ਦੇ ਬਿਲਕੁਲ ਨੇੜੇ ਹੈ ਜੀ ਹਾਂਜੀ ਗਰਲੈਂਡੋ ਦੇ ਬਾਰੇ ਦੱਸਿਓ ਵੀਰੇ ਵੀਰੇ ਵੀਰ ਜੀ ਪਹਿਲੇ ਨੇ ਵਛੀ ਆ ਹਾਂਜੀ ਠੀਕ ਪਿਓਰ ਗਰਲੈਂਡ ਉਹ ਆ ਵੇਖੋ ਲਓ ਜੀ ਦੋਸਤੋ ਇਹਦੀ ਫੇਸ ਕੁਆਲਿਟੀ ਸਬਸ ਫੇਸ ਕੁਆਲਿਟੀ ਤੇ ਕੰਨ ਚੈੱਕ ਕਰੋ ਵਸ਼ੀ ਦੇ ਹਾਂਜੀ ਪਿਓਰ ਗੇਰ ਦੇ ਵਿੱਚ ਹੁੰਦੀ ਹੈ ਹਾਂਜੀ ਹਾਂਜੀ ਤੇ ਇਹ ਵੀ ਰਸੂਆ ਕਿੰਨਾ ਸੁਣੀ ਹੈ ਸੁਆ ਪਹਿਲਾਂ ਵੈਟ ਵੀ ਪਹਿਲਾਂ ਵੈਟ ਸੁਣੀ ਹੈ ਹਾਂਜੀ ਕਿੰਨੇ ਟਾਈਮ ਪਿਆ ਸੁਣਦੇ ਹਜੇ ਕਾਰ ਵਾਲਿਆਂ ਦੇ ਦੱਸਣ ਮੁਤਾਬਕ ਬੜੀ ਸਾਂਝ ਵਾਲੇ ਥਾਂ ਆਈਏ ਵੀਰ ਜੀ ਪਰੇ ਮਾਰਨਾ ਵਾਸ਼ੀ ਦਿੱਤੀ ਸੱਤ ਕੇ ਵੀਰਾਂ ਨੇ ਹਾਂਜੀ ਪਹਿਲਾਂ ਵੀ ਬਹੁਤ ਪਸ਼ੂ ਲਿਆਂਦੇ ਉਹਨਾਂ ਵੀਰਾਂ ਤੋਂ ਹਾਂਜੀ ਉਹਨਾਂ ਦੇ ਦੱਸਣ ਮੁਤਾਬਕ 20 ਤਰੀਕ ਨੂੰ ਟੈਂਪੂ ਰਹਿੰਦਾ 20 ਮਾਰਚ ਨੂੰ ਤੇ ਦਿਨ 20 ਮਾਰਚ ਨੂੰ ਦਿਨ ਪੂਰੇ ਹੁੰਦੇ ਹੈ ਜਾਂ ਵੱਧ ਵੀ ਖੜ ਸਕਦੀ ਤੇ ਪਹਿਲਾਂ ਹੁਣ ਵੱਧ ਵੀ ਖੜ ਸਕਦੀ 2-4 ਦਿਨ ਤੱਕ ਖੈਰ ਲੈ ਜਾਂਦਾ ਡੰਗਰ ਪੁੱਤਾ ਥੱਲਾ ਹੋ ਜਾਂਦਾ ਵੀਰ ਹੈਨਾ ਹਾਂਜੀ ਹੋ ਜਾਂਦਾ ਕੱਢੀਏ ਬਾਰ ਵੀਰ ਜੀ ਤੁਰ ਕੇ ਵਿਖਾਈਏ ਇਹ ਅੱਜ ਹੀ ਆਈ ਆਪਣੇ ਕੋਲ ਥੋੜਾ ਜਿਆਦਾ ਡਰਦੀ ਆ ਕੋਈ ਗੱਲ ਨਹੀਂ ਜਿੰਨਾ ਕਿ ਤੁਰਦੀ ਹੁੰਦੀ ਤੁਰ ਕੇ ਆਪਾਂ ਜੀਰਾਂ ਨੂੰ ਜਰੂ ਲਓ ਦੋਸਤੋ ਗਰਲੈਂਡੋ ਮਸਲ ਦੀ ਗਾਂ ਚੈੱਕ ਤੁਸੀਂ ਕਰ ਸਕਦੇ ਹੋ ਮੇਰੇ ਵੀ ਆਰਡਰ ਕੁਆਲਟੀ ਜਿਹੜੀ ਬਣਾਉਣੀ ਸ਼ੁਰੂ ਕਰ ਦਿੱਤੀ ਹੈ ਕਰਮਾਲੀ ਦੇ ਥਣਾਂ ਦੀ ਕੁਆਲਟੀ ਚੈੱਕ ਕਰ ਸਕਦੇ ਹੋ ਗੈਰ ਥਣਾਂ ਦਾ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਪਸ਼ੂ ਜਿਹੜਾ ਦੋਸਤੋ ਉਪਰੇ ਘਰਾਂ ਦਾ ਦਾ ਥੜਾ ਜਿਹਾ ਤੁਹਾਨੂੰ ਪਤਾ ਡਰਦਾ ਜਰੂਰ ਹੈ ਪਈਰਾ ਉਪਰੇ ਬੰਦੇ ਤੋਂ ਪਈਰਾ ਉਪਰੇ ਥਾਂ ਤੇ ਆ ਕੇ ਪਸ਼ੂ ਉਪਰਾ ਕਰ ਜਾਂਦਾ ਹਾਂਜੀ ਵੀਰ ਜੀ ਇਹਦਾ ਮੁੱਲ ਨਾ ਕਰ ਦੇਣਾ ਵੀਰ ਜੀ ਤੁਹਾਨੂੰ ਪਤਾ ਇਹੋ ਜੀ ਬਰੀਡ ਹੈ ਨਾ ਜਿਹੜੀ ਔਰ ਵਿਰਲੀ ਬੱਚੀ ਕਿਤੇ ਮਿਲਦੀ ਹੈ ਹਾਂਜੀ ਹਾਂਜੀ 100 ਚੋਂ ਇੱਕ ਅੱਧੀ ਬੱਚੀ ਇਹੋ ਜੀ ਮਿਲਦੀ ਹੈ ਹਾਂਜੀ ਮੈਂ ਚਲੋ ਅੱਜ ਕੱਚੀ ਆ ਥੋੜੀ ਜੀ ਹਾਂਜੀ ਤੇ ਆਪਾਂ ਉਹੋ ਜਿਹਾ ਮੁੱਲ ਕਰ ਲਾਂਗੇ ਮੁੱਲ ਕਰ ਦੇਣਾ ਆਪਾਂ ਨਹੀਂ ਤੇ ਮੁੱਲ ਫੋਨ ਤੇ ਕਰਨ ਦਾ ਇਰਾਦਾ ਸੀ ਅੱਛਾ ਜੀ ਤੇ ਜੇ ਤਿਆਰ ਹੋ ਗਈ ਫਿਰ ਆਪਾਂ ਜੇ ਕਿਸੇ ਵੀਰ ਨੂੰ ਚੰਗੀ ਲੱਗੀ ਤੇ ਲੈ ਲੂਗਾ ਤੇ ਫਿਰ ਤਿਆਰ ਕਰਕੇ ਵੇਚਾਂਗੇ ਫਿਰ ਉਹੋ ਜਿਹਾ ਮੁੱਲ ਲਵਾਂਗੇ ਫਿਰ ਉਹ ਮੁੱਲ ਉਹ ਦਿੰਦਾ ਉਹ ਦਿੰਦਾ ਹਾਂਜੀ ਠੀਕ ਹੈ ਜੀ ਵੈੜ ਨਾਲ ਜਿਆਦਾ ਦੁੱਧ ਨਾ ਦਿੱਤਾ ਵੀਰ ਜੀ ਪਹਿਲਾਂ ਨੇ 16 17 ਤੋਂ ਥੱਲੇ ਨਹੀਂ ਰਹਿੰਦੀ ਚਵਾ ਦੂਗੀ ਹੈਨਾ ਹਾਂਜੀ ਚਵਾ ਦੂਗੀ ਬਾਕੀ ਨਸਲ ਸੋਹਣੀ ਆ ਬਰੀਡ ਸੋਹਣੀ ਆ ਸ਼ੈਨ ਚੂਨ ਬਹੁਤ ਜਿਆਦੀ ਹੈ ਬਹੁਤ ਜਿਆਦੀ ਟਾਪ ਦੀ ਬਰੀਡ ਆ ਹਾਂਜੀ ਹਾਂਜੀ ਤੇ ਕਰੀਏ ਮੁੱਲ ਫਿਰ ਦਾ ਵੀਰ ਜੀ ਮੁੱਲ ਤੇ ਅੱਜ ਵੈਸੇ ਜੇ ਤਿਆਰ ਹੁੰਦੀ ਫਿਰ ਤੇ ਭਾਵੇਂ 65 70 ਕਰ ਲੈਂਦੇ ਹਾਂਜੀ ਅੱਜ ਆਪਾਂ ਵਾਸ਼ੀ 45000 ਦੀ ਦੇ ਦਈਏ ਕਮਾ ਕਮਾਨ ਦਾ ਹੋ ਸਕਦਾ ਪੰਜ ਹੀ ਛੱਡ ਦਾਂਗੇ 40 40 ਹੋ ਗਿਆ ਪੂਰਾ ਛੋਟਾ ਜਿਹਾ ਹੀ ਮੁੱਲ ਆ ਹੋਰ ਵੀ ਕਿ ਜੈ ਸੀਗੀ ਕਰਦਾਂਗੇ ਆਏ ਗਏ ਦਾ ਮਾਨਤਨ ਭੈਣ ਭਰਾ ਦਾ ਕੋਈ ਛੋਟ ਛੱਪਾ 1500 ਕਰਾਂਗੇ ਠੀਕ ਹੈ ਜੀ ਜਾਨੀ ਕਿ ਆਸ ਹੈਗੀ ਹੈ ਜੇ ਮਾਨਤਨ ਦੀ ਬਿਲਕੁਲ ਜੀ ਬਿਲਕੁਲ ਕਰਾਂਗੇ ਹੀ ਕਰਨਾ ਹੀ ਪੈਂਦਾ ਭੈਣ ਭਰਾ ਹੁੰਦਾ ਕੋਈ ਆਸ ਉਮੀਦ ਨਾ ਕੋ ਕਰਦਾ ਫਿਰ ਪਰ ਇਹ ਆ ਵੀ ਅੱਜ ਦਾ ਮੁੱਲ ਇਹ ਆ ਕੱਲ ਨੂੰ ਫਿਰ ਤੁਹਾਨੂੰ ਪਤਾ ਵੀ ਇਹੋ ਜੀਆਂ ਵੱਟੀਆਂ ਮਿਲਦੀਆਂ ਨਹੀਂ 45 ਕੇ 45 ਕੇ 40 ਆਪਾਂ 40 ਜੋ ਮਾਨਤਨ ਕਰਾਂਗੇ ਥੋੜਾ ਬਾਕੀ ਉਹ ਦੋ 45000 ਰੁਪਿਆ ਡਿਮਾਂਡ ਰੱਖੀ ਗਈ ਤੇ 40000 ਤੋਂ ਵੀਰ ਕੰਦਾ ਵੀ ਮਾਨਤਨ ਜਿਹੜਾ ਹੋਊਗਾ ਵੀਰ ਭਰਾ ਦਾ ਜਿਹੜਾ ਕੋਈ ਆਊਗਾ ਕਿਦਨੇ ਨੂੰ ਉਹਦਾ ਮੌਕੇ ਤੇ ਜਰੂਰ ਹੋਊਗਾ ਮਾਨ ਟਾਨ ਦੋਸਤੋ ਜਰੂਰ ਹੋਊਗਾ ਜੀ ਤਿਆਰ ਹੋਈ ਬੱਚੀ 60000 ਰੁਪਏ ਦੀ ਹੈ ਭਾਜੀ ਤੁਹਾਨੂੰ ਵੀ ਪਤਾ ਹੈ ਮਤਲਬ ਇਹ ਜਿਹੜਾ ਮੁੱਲ ਕੀਤਾ ਇਹ ਗੱਪਣ ਗੱਪਣ ਦਾ ਮੁੱਲ ਇਹ ਗੱਪਣ ਗੱਪਣ ਦਾ ਮੁੱਲ ਆ ਇਹ ਵੀ ਇੱਕ ਦੋ ਦਿਨ ਦਾ ਮੁੱਲ ਆ ਇਹ ਨਹੀਂ ਵੀ ਕੋਈ 15 ਦਿਨਾਂ ਬਾਅਦ ਆ ਕੇ ਦੂਆ ਦੂਆ ਆਮ ਮੁੱਲ ਕੀਤਾ ਹੀ ਠੀਕ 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 ਜੇ ਕੇ ਇਹਨੂੰ ਭੈਣ ਭਰਾ ਨੂੰ ਚੰਗੀ ਲੱਗੀ ਹੁਣ ਆਪਾਂ ਇਤਰਾ ਦੇ ਦਾਂਗੇ ਕਿਉਂਕਿ ਆਈ ਗਈ ਆ ਗੱਲ ਨਹੀਂ ਆ ਬਾਕੀ ਦੋਸਤੋ ਜਿਹੜੀ ਆ ਬਰੀਡ ਹੈ ਨਾ ਬਹੁਤ ਵਧੀਆ ਬਾਕੀ ਥਾਣੇ ਨੇੜੇ ਤੋਂ ਥੋੜਾ ਜਿਹਾ ਐਵੇਂ ਹੋ ਕੇ ਵਿਖਾਓ ਥਾ ਗਲਾਬੀ ਥਣ ਗਾਣ ਵਾਟਰ ਦੇ ਟਾਪ ਦਾ ਤਿਆਰ ਕਰ ਰਹੀ ਹੈ ਬੱਛੀ ਹਾਂਜੀ ਹਾਂਜੀ ਬਹੁਤ ਜ਼ਿਆਦਾ ਠੀਕ ਹੈ ਜਿਹੜੀ ਗਾਂ ਦੀ ਵੀਰ ਆਪਾਂ ਚੁਾਈ ਕਰਾਉਣੀ ਆ ਕਿਉਂਕਿ ਦੋਸਤ ਮੈਂ ਇਧਰਲੀ ਸਾਈਡ ਤੋਂ ਦਿਖਾਓ ਚੈਨਲ ਨੇ ਥੋੜਾ ਜਿਹਾ ਦੇਖੋ ਲੋ ਜੀ ਦੋਸਤ ਥਾਂ ਬਹੁਤ ਵਧੀਆ ਜੀ ਪਹਿਲਾਂ ਸ਼ਾਈਨਿੰਗ ਬਹੁਤ ਜ਼ਿਆਦੀ ਬੱਛੀ ਨੂੰ ਬਹੁਤ ਜ਼ਿਆਦੀ ਟਾਪ ਦੀ ਸ਼ਾਈਨਿੰਗ ਹਾਂਜੀ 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 ਇਹ ਮੇਰੇ ਸਾਬਾ ਅਸੀਂ ਜੋ ਵੀ ਵੀਡੀਓ ਪਾਉਣ ਲੱਗੇ ਸਾਡੇ ਚੈਨਲ ਦੇ ਪਹਿਲੀ ਯਾਦ ਕਰ ਲੈਣ ਦੋਸਤਾਂ ਨੂੰ ਸਾਈਂ ਹਾਂਜੀ ਹਾਂਜੀ ਗਿਰ ਦੇ ਵਿੱਚ ਨਾ ਸਟਰਲੈਂਡ ਨੂੰ ਤੁਹਾਨੂੰ ਦੱਸਿਆ ਵੀ ਬਹੁਤ ਜ਼ਿਆਦਾ ਮਤਲਬ ਰੇਅਰ ਜੀ ਹਾਂ ਜੀ ਗਾਂ ਦੀਆਂ ਰਾਜਸਥਾਨ ਦੇ ਵਿੱਚ ਇਹ ਹਾਂ ਜੀ ਹਾਂ ਜੀ ਇਹ ਚੀਜ਼ ਇਹ ਮੱਝ ਦੀ ਮੱਝ ਭਾਜੀ ਗਾਂ ਦੀ ਗਾਂ ਦੀ ਗਾਂ ਦੀ ਤੇ ਜਿਹੜੀ ਗਾਂ ਦੀ ਆਪਾਂ ਚੁਆਈ ਕਰਾਉਣੀ ਹੈ ਵੀਡੀਓ ਵਿੱਚ ਇਹ ਕਿੰਨਾ ਸੂਆ ਸੀ ਇਹ ਵੀਰ ਜੀ ਚਲੋ ਦਸਣ ਨੂੰ ਤੇ ਦਸ ਦੂਜਾ ਹੀ ਦੱਸੀ ਜਾਂਦੇ ਤੇ ਆਪਰ ਆਪਾਂ ਤੀਸਰਾ ਮੰਨ ਕੇ ਲਈ ਆ ਤੇ ਤੀਜਾ ਸੂਆ ਮੰਨਿਆ ਤੇ ਆਪ ਤੀਜਾ ਸੂਆ ਸੂਈ ਕਿੰਨਾ ਟਾਈਮ ਹੋ ਗਿਆ ਨਹੀਂ ਵੀ ਸੂਈ ਨੂੰ ਕੋ 20 ਦਿਨ ਲਾਲੇ 50 ਲਾਲੇ ਪਰ ਆਪਾਂ ਮਹੀਨਾ ਹੀ ਕਹਿੰਦੇ ਆ ਇੱਕ ਮਹੀਨਾ ਪੂਰਾ ਹਾਂ ਇੱਕ ਮਹੀਨਾ ਤਾਂ ਵੈਸੇ 2-3 ਦਿਨਾਂ ਉੱਪਰ ਵੀ ਹੈ ਹਾਂ ਜੀ ਭਾਜੀ ਇਹ ਜਦੋਂ ਗਾਂ ਜਿੱਥੋਂ ਲਈਏ ਨਾ ਆਪਾਂ ਆਪਾਂ ਉਥੇ ਗਾਂ ਜਦੋਂ ਸੂਣ ਵਾਲੀ ਤਿਆਰ ਸੀ ਉਦੋਂ ਵੀ ਵੇਖੀ ਸੀ ਤੇ ਇਸ ਕਰਕੇ ਆਪਾਂ ਨੂੰ ਪਤਾ ਵੀ ਅੱਜ 1 ਮਹੀਨਾ 3 ਦਿਨ ਹੋ ਗਏ ਗਾਂ ਸੂਈ ਨੂੰ ਠੀਕ ਹੈ ਜੀ ਠੀਕ ਹੈ ਜੀ ਆਪਾਂ ਗੱਲ ਵੀ ਵੇਖੀ ਸੀ ਮੌਕੇ ਦਾ ਦੁੱਧ ਵੀਰ ਕਿੰਨਾ ਪਿਆਰਾ ਹੈ ਮੌਕੇ ਦਾ ਦੁੱਧ 18 ਵੀ ਹੋ ਸਕਦਾ ਤੇ 20 ਵੀ ਹੋ ਸਕਦਾ ਇਹ ਮੌਕੇ ਤੇ ਚਵਾ ਹੀ ਦੇਣਾ ਜਿਹੜਾ ਆਪਾਂ ਉਹ ਦੱਸਾਂਗੇ ਠੀਕ ਹੈ ਜੀ ਹਾਂ ਇਹਨੂੰ ਤੋੜ ਕੇ ਵਿਖਾਈਏ ਤੇ ਫੇਰ ਇਹ ਆਪਾਂ ਚਵਾਈ ਸ਼ੁਰੂ ਹਾਂਜੀ ਹਾਂਜੀ ਤੋ ਦੋਸਤੋ ਗਾਂ ਦਾ ਕੱਟ ਕੱਠ ਆਰਡਰ ਕੁਆਲਿਟੀ ਚੈੱਕ ਕਰ ਲਓ ਮੇਰੇ ਵੀ ਜਰੂਰ ਇੱਕ ਵਾਰੀ ਇਸ ਗਾਂ ਦੀ ਦੋਸਤੋ ਚੁਵਾਈ ਹਣੀ ਅੱਜ ਥਣ ਵੇਖੋ ਕਿੰਨਾ ਸੁਆਦੀ ਲੱਗਾ ਹਾਂਜੀ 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 ਲਓ ਜੀ ਕਰੋ ਚੈੱਕ ਜੀ ਥਣਾ ਦੀ ਕੁਆਲਿਟੀ ਲੈ ਜੋ ਜੀ ਲੈ ਜੋ ਕੁੰਜੀ ਵੀ ਸੀਲ ਠੰਡੀ ਆ ਠੀਕ ਹੈ ਜੀ ਬੱਚਾ ਦੋਸਤੋ ਆ ਸਾਹਮਣੇ ਬੱਧਾ ਜੇ ਬੱਚਾ ਦਾ ਚੁਆਈ ਦੋਸਤੋ ਬਸ ਚੰਦ ਮਿੰਟਾਂ ਤੱਕ ਇਹਦੀ ਚੁਆਈ ਜੀ ਸ਼ੁਰੂ ਹੋ ਰਣੀ ਲਓ ਜੀ ਬਿਨਾ ਬੱਚੇ ਤੋਂ ਦੋਸਤੋ ਕਰੋ ਚੈੱਕ ਜੀ ਸੀਲ ਠੰਡੀ ਬਹੁਤ ਜ਼ਿਆਦੀ ਹੈ ਠੀਕ ਹੈ ਜੀ ਹਾਂ ਜੀ ਵਰਪੀ ਆ ਦੋਸਤੋ ਰਸੀ ਭਾਵੇਂ ਚਾਹੁੰਦਾ ਕਿ ਵੀ ਰਸੀ ਦੇ ਬਣਾ ਇਹ ਇੰਜੀ ਚੋਲੇ ਦੀ ਭਾਂ ਰਸੀ ਪਾ ਲੋ ਭਾ ਨਾ ਪਾਓ ਠੀਕ ਹੈ ਜੀ ਹਾਂ ਜੀ ਲਓ ਜੀ ਲੋ ਜੀ ਬਾਲਟੀ ਚੈੱਕ ਕਰ ਲਓ ਮੇਰੇ ਵੀ ਖਾਲੀ ਕਿੰਨੇ ਲੀਟਰ ਦੀ ਬਾਲਟੀ ਵੀਰੇ ਇਹ ਵੀਰ ਜੀ 10 ਕਿਲੋ ਦੀ 10 ਕਿਲੋ ਦੀ ਬਾਲਟੀ ਆ 10 ਕਿਲੋ ਦੀ ਆ ਆ ਸਾਢੇ 7 ਕਿਲੋ ਦੀ ਤੋਂ ਬਾਲਟੀਆਂ ਖਾਲੀ ਠੀਕ ਹੈ ਕਰੋ ਜੀ ਸ਼ੁਰੂ ਚੁਆਈ ਚੈੱਕ ਕਰਾ ਦਿਓ ਵੀਰ ਜੀ ਇੱਕ ਰਾਂ ਲਾਗੇ ਖਾਂ ਚੈੱਕ ਕਰਾ ਦਿਓ ਆ ਦੋਸਤੋ ਇਹਦੇ ਪਰਾਂ ਦੀ ਕੁਆਲਿਟੀ ਕਰ ਲਓ ਚੈੱਕ ਹਾਂਜੀ ਤੇ ਫਿਰ ਮੇਰੇ ਵੀਰੇ ਦੀ ਤੁੰ ਚੁਆਈ ਦੋਵੇਂ ਦੋਵੇਂ ਖਾਂ ਦੀ ਪਕਾ ਦੇਣੀ ਹੈ ਇਕੱਠੀ ਆ ਦੋਵੇਂ ਅਗਲੇ ਵੇਖੋ ਆ ਦੋਵੇਂ ਆ ਦੀ ਚੁਆਈ आ, आ, मगर ठीक है जी करो शुरू जी प्रॉपर चवाई दोस्तों शुरू हो गई है गांव की मखी भी करके थोड़ा जा हाँ जी हाँ जी मखी है तो मखी पखा नहीं चलता जो नहीं, नहीं गई प तो ਮੱਖੀ ਦੋਸਤੋ ਵੈਸੇ ਨਾ ਮੱਖੀ ਵੀ ਚੈੱਕ ਕਰ ਸਕਦੇ ਲੋਕਾਂ ਦੇ ਬੇਚੀ ਮੱਖੀ ਗਿਆ ਕਰਦੇ ਨਾ ਮੋਹੂ ਫੜਦਾ ਗਰਮੀ ਵਾਲਾ ਹੁੰਦਾ ਜਾਂਦਾ ਨਾ ਮੱਖੀ ਵਾਲਾ ਲਾਈਵ ਚ ਵਾਈ ਜਿਹੜੀ ਦੋਸਤੋ ਸਾਹਮਣੇ ਸ਼ੁਰੂ ਹੋ ਗਈ ਹੈ ਤੁਸੀਂ ਦੇਖ ਸਕਦੇ ਹੋ ਗਾਂ ਦੀ ਇਹ ਤਾਂ ਗਾਂ ਦਾ ਮੁੱਲ ਨਹੀਂ ਦੱਸਿਆ ਵੀਰੇ ਜੱਪਾ ਨਹੀਂ ਇਹ ਮੁੱਲ ਨਹੀਂ ਹਾਂ ਠੀਕ ਹੈ ਕੋਈ ਚੋਕੇ ਬਾਅਦ ਤੋਂ ਮੁੰਡੇ ਦਾ ਲਓ ਜੀ ਚੁਾਈ ਜਿਹੜੀ ਆ ਪ੍ਰੋਪਰ ਹੋਣ ਗਈ ਆ ਦੋਵਾਂ ਥਾਂ ਦੀ ਤਕਰੀਬਨ ਚੁਾਈ ਮਗਲਾਂ ਦੀ ਹੋ ਚੱਲੀ ਐ ਲਓ ਜੀ ਮਗਲਾਂ ਦੋਹਾਂ ਦੀ ਚੁਾਈ ਹੋ ਗਈ ਐ ਦੋਸਤੋ ਲਾਈ ਇਹਦੇ ਵਿੱਚ ਮੇਰੇ ਵੀਰ ਵੱਧ ਤੋਂ ਵੱਧ ਮੈਸੇਜ ਆਪਣੇ ਦਿਓ ਜੇ ਕਿੱਦਾਂ ਦੀ ਤੁਹਾਨੂੰ ਇਹ ਚੋਾਈ ਲੱਗੀ ਗਾਂ ਦੀ ਤੇ ਜਿਹੜੇ ਵੀਰ ਨੂੰ ਇਹ ਗਾਂ ਪਸੰਦ ਆਊਗੀ ਬੇਸ਼ੱਕ ਆਪਣੀ ਸਵੇਰੇ ਵੀਡੀਓ ਕਾਲ ਤੇ ਤੁਸੀਂ ਚੋਾਈ ਕਰਾ ਸਕਦੇ ਹੋ ਹਾਂਜੀ ਬਾਟਰੀ ਜੀ ਫੜ ਗਈ ਹਾਂਜੀ ਉਹ ਫੜੀ ਬਾਟਰੀ ਲਓ ਦੋਸਤੋ ਆ ਬਾਟੀ ਚੈੱਕ ਕਰ ਸਕਦੇ ਹੋ ਫੁੱਲ ਭਰਤੀ ਹੈ 10 ਲੀਟਰ ਦੀ ਬਾਟੀ ਦੁੱਧ ਦੋਸਤੋ ਵੀਰ ਦੇ ਕਹਿਣ ਮੁਤਾਬਕ 18 ਤੋਂ 20 ਲੀਟਰ ਦੇ ਵਿੱਚ ਰਿਹਾ ਦੁੱਧ ਹੁਣ ਪਿਆ ਰਿਹਾ ਬਾਕੀ ਚੋਕੇ ਦੋ ਤੁਹਾਡੇ ਸਾਹਮਣੇ ਆ ਜਣਾ ਅੰਦਾਜ਼ਾ ਤੁਸੀਂ ਲਾ ਲਿਓ ਆਪ ਕਿੰਨਾ ਚੋਕੀ ਲਓ ਜੀ ਦੋਸਤੋ ਚਾਈ ਚ तकरीबन ਪ੍ਰੋਪਰ ਹੋ ਗਈ ਹੈ ਕੁਝ ਥੋੜੇ بڑے ਟੋਕੇ ਡਾ ਕੇ ਰਹਿ ਗਏ ਖਿਚਣ ਵਾਲੇ ਮਿਲ ਲਓ ਜੀ ਕਰੋ ਚੱਕੀ ਆ ਕਰੋ ਜੀ ਗਾਂ ਦੀ ਆਰਡਰ ਪਾ ਕੇ ਚੱਕ ਮੇਰੇ ਵੀਰ ਹੁਣ ਕੋਈ ਵੀ ਹੋਣੀ ਕਹਿ ਸਕਦਾ ਵੇਖੇ ਗਾਂ ਇਹ ਸੋਈ ਹੋਣੀ ਐ ਬਿਲਕੁਲ ਦੁੱਧ ਦੇ ਵਹਣਾਂ ਦੀ ਛੋੜ ਗਈ ਜੀ ਇਹ ਆ ਲੋ ਜੀ ਦੁੱਧ ਤੁਹਾਡੇ ਸਾਹਮਣੇ ਆ ਗਿਆ ਆ ਗਏ ਮੈਂ ਚਿਕਰਾ ਦੇਣੇ ਲਓ ਜੀ ਮਿੰਤੀ ਵੀਰ ਕਹਿੰਦਾ ਆਪਾਂ ਕਰਾ ਦੇਣੀ ਹੈ ਲਓ ਜੀ ਕਰੋ ਚੱਕੀ ਖਾਲੀ ਬਾਲਟੀ ਤੁਹਾਨੂੰ ਦਿਖਾਤੀ ਛੱਕ ਜੀ ਮੜੀ ਦੀ ਵੀਰ ਮਾਰ ਲਈ ਦੋਆ ਬਾਲਟੀਆਂ ਦਾ ਦੁੱਧ ਦੋਸੇ ਕਿਸਾ ਕਰ ਲਿਆ ਲਓ ਜੀ ਚਵਾਈ ਦਾ ਸਵਾਦ ਦੋਸਤੋ ਤਾਂ ਹੀ ਆ ਜੇ ਲੀਟਰ ਮਾਰਕ ਤੋਂ ਦੁੱਧ ਮਿਲਿਆ ਜਾਵੇ ਤੇ ਫੇਰ ਹੀ ਪਤਾ ਲੱਗਦਾ ਕਿ ਕਿੰਨਾ ਕੁ ਪਸ਼ੂ ਨੇ ਦੁੱਧ ਲਿਆ ਇੱਕ ਟਾਈਮ ਤੇ ਸਵਾਦ ਆ ਕਿ ਲੋੜਾ ਲੀਟਰ ਦੋਸਤੋ ਤੁਹਾਡੇ ਸਾਹਮਣੇ ਪਿਆ ਜਾ ਕਰੋ ਚੱਤ ਜੀ ਛੱਗ ਚੁੜੀ ਵੀਰ ਨੇ ਆ ਪ੍ਰੋਪਰ ਸਾਰੀ ਖਤਮ ਕਰਤੀ ਲਓ ਜੀ ਇੱਕ ਦੋ ਤਿੰਨ ਚਾਰ ਪੰਜ ਕੀ 7 8 ਆਹ ਲੋ ਸਜਣੋਂ 9 10 ਲਓ ਜੀ ਸਾਡੇ 100 150 ਗ੍ਰਾਮ ਘੱਟ 1100 ਸਾਡੇ 10 10 ਸਾਡੇ 10 ਕਿਲੋ ਦੁੱਧ ਦੋ ਦੁੱਧੋ ਜਿਹੜਾ ਇੱਕ ਟਾਈਮ ਦਾ ਗਾਂ ਨੇ ਨੇ ਕਰਮਾਈ ਨੇ ਚਵਾਤਾ 18 ਤੋਂ 20 ਲੀਟਰ ਵੀ ਨੇ ਦੱਸਿਆ ਸੀ ਰਕ ਕੋ 18 ਹੀ ਮੰਨੇ ਮੈਂ ਤੇ 20 ਵੀ ਨਹੀਂ ਆਂਦਾ ਆਪਾਂ ਦੋ ਤਿੰਨ 18 ਮੰਨ ਕੇ ਕੋਈ ਵੀ ਸੌਦਾ ਕਰ ਸਕਦਾ ਵੀਰ ਨਾਲ ਕਿਉਂਕਿ ਅੱਧਾ ਕਿੰਨਾ ਟਾਈਮ ਦਾ ਚੁਆਈ ਦਾ ਇੱਧਰ ਉੱਧਰ ਦਾ ਉਹਦੇ ਨਾਲ ਤੇ ਕੋਈ ਫਰਕ ਆਈਦਾ ਪੈਂਦਾ ਨਹੀਂ ਕੋਈ ਫਰਕ ਨਹੀਂ ਪੈਂਦਾ ਹਾਂਜੀ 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 ਬਾਕੀ ਦੋਸਤੋ ਸਾਢੇ 10 ਲੀਟਰ ਦੁੱਧ ਤੁਹਾਡੇ ਸਾਹਮਣੇ ਗਾਂ ਨੇ ਚਵਾਇਆ ਜੇ ਇੱਕਰਾ ਤੋਰਾ ਵਿਖਾ ਦਿਓ ਮੈਂ ਤੋਰਾ ਤਰਾ ਦੋ ਸਾਡੀ ਹੋਈ ਗਾਂ ਚੋਈ ਚੋਈ ਗਾਂ ਦਾ ਤਰਾ ਪੂਰਾ ਚੱਕਰਵਾ ਦਨੇ ਆ ਤੇ ਇਹਦਾ ਵੀ ਨਾਲ ਨਾਲ ਹੀ ਆਪਾਂ ਮੁੱਲ ਮੈਂਸ਼ਨ ਕਰ ਲਈਏ ਹਾਂਜੀ ਦੱਸ ਦਿਆਂ ਜ਼ਰੂਰ ਪਾਜੀ ਲਓ ਜੀ ਹੁਣ ਦੋਸਤੋ ਕਰ ਲੋ ਗਾਂ ਦਾ ਆਰਡਰ ਕੁਆਲਿਟੀ ਚੈੱਕ ਤੂਰੇ ਤੂਰੇ ਜ ਐ ਓਕੇ ਆ ਗਾਂ ਬੈਠ ਕੇ ਸੇ ਚੱਕਰ ਹੀ ਨਹੀਂ ਕੋਈ ਦੋ ਵਾਰੀ ਦੋਸਤੋ ਸਭ ਤੋਰ ਕੇ ਦਿਖਾਤੀਏ ਕੋਈ ਵੀਰੇ ਇਹ ਨਾ ਕਿ ਗਾਰੇ ਤੁਰਨ ਦੇ ਵੇਲੇ ਦੇਖਦਾ ਕੱਚੇ ਥਾਂ ਵੀ ਤੁਰਦੀ ਜੀ ਤੇ ਪੱਕੇ ਥਾਂ ਤੇ ਦੋਸਤੋ ਕਰ ਲਿਓ ਚੱਕਰੀ ਤੂਰੀ ਲਓ ਜੀ ਕਰੋਚਾ ਬਿਲਕੁਲ ਦੋਸਤੋ ਆਇਆ ਆਰਡਰ ਖਾਲੀ ਕਰ ਗਈ ਜੇ ਸਾਰਾ ਹੀ ਮਿਲਕਵੇਂ ਦੋਸਤੋ ਬੜੀ ਇਹਦੀ ਆ ਮੋਟੀ ਲੱਗੀ ਵੇਖੋ ਜੀ ਇਹ ਨਹੀਂ ਆ ਫਿਰ ਕੋਈ ਛੜਾ ਕੜਾ ਕਿਸੇ ਵੀ ਤਰੀਕੇ ਨਾਲ ਹੋਣੇ ਚੋਈ ਹੈ ਨਾ ਆ ਲਓ ਜੀ ਇਹਨੂੰ ਚੱਕ ਮੇਰੇ ਵੀਰ ਅਛਾ ਵੀਰ ਜੀ ਦੱਸਿਓ ਮੁੱਲ ਦਾ ਵੀਰ ਜੀ 20 ਕਿਲੋ ਦੇ ਹਿਸਾਬ ਤ ਆਪਣਾ ਮੁੱਲ ਤੇ 85 ਕਰ ਲਈਏ ਉਹ ਵੀ ਜੀ ਕਰਦਾ ਹਾਂਜੀ ਪਰ ਨੇ ਮੁੱਲ ਜਾ ਜੀ ਹਾਂਜੀ ਮੁੱਲ 65000 ਕਰ ਲਈਏ 60 ਦੀ ਦੇ ਲਈਏ ਹੋਰ ਮੰਗਣ ਨੂੰ ਸਤਾ ਜੀ 55000 ਦੀ ਗਾਂ ਦੇ ਤਾਂ ਲੋ ਜੀ ਦੋਸਤੋ ਆ ਲੱਗ ਗਿਆ ਜੀ ਸੀਪ 20 ਲੀਟਰ ਦੁੱਧ ਕੇ 55000 ਰੁਪਈਆ ਜੇ ਮੋਲੇ ਦਾ ਮੋਕੇ ਦਾ ਤੇ ਉਹਦੇ ਵਿੱਚੋਂ ਤੁਹਾਡਾ ਆਇਆਂ ਗਿਆ ਦਾ ਛੋੜ ਛੱਪਾ 100 200 ਰੁਪਈਆ ਦੁੱਧ 20 ਤੋਂ ਵੱਧ ਹੀ ਹੋਊਗਾ ਫਿਰ ਵੀ ਆਪਾਂ 18 ਕਹਿ ਕੇ ਦਿਨੇ ਕੋ ਭੈਣ ਭਰਾ ਹੁੰਦਾ ਜਾਂਦਾ ਹੈ ਬਾਕੀ ਸੁੱਲੀ ਜੇ ਧਿਆਨ ਮਾਰ ਦਿਓ ਸੁੱਕੀ ਤੂੜੀ ਤੇ ਦੇ ਆਪਾਂ ਲੋਨ ਦੁੱਧ ਹੀ ਗਾਂ ਥੱਲੇ 24 ਕਿਲੋ ਭਾਜੀ ਹਰੋਗੀ ਕੋਈ ਮੇਰਾ ਵੀਰ ਇਹ ਨਾ ਕਿਉਂਕਿ ਹਰ ਇਹਦੇ ਨਾਲ ਖਰਾਬੀ ਹੁੰਦੀ ਰਹੀ ਹੈ ਨਾ ਇਸ ਕਰਕੇ ਸੁੱਕੀ ਤੂੜੀ ਦੇ ਦਿੱਤੀ ਆ ਤਾਂ ਕਰਕੇ ਗਾਂ ਦੁੱਧ ਘਟੀ ਆ ਠੀਕ ਹੈ ਜੀ ਜਿਹੜਾ ਕੋਈ ਸਾਂਹ ਵਾਲਾ ਵੀਰ ਕੜੂ ਗਾਂ ਚ 22 25 ਕਿਲੋ ਦੁੱਧ ਦੇਣਾ ਠੀਕ ਹੈ ਜੀ ਹਾਂਜੀ 55000 ਰੁਪਏ ਦੋਸਤੋ ਮੌਕੇ ਦਾ ਮੁੱਲ ਦਾ ਹਾਂਜੀ ਉਹਦੇ ਵਿੱਚੋਂ ਛੋੜ ਛੱਪਾ ਤੁਹਾਡਾ ਹੋਊਗਾ ਗਰਲੈਂਡੋ ਦਸਲ ਦੀ ਗਾਂ ਤੋਂ ਤੁਹਾਨੂੰ ਦਿਖਾਈ ਹੈ ਪਹਿਲਾਂ ਸਵੇਰ ਸੁਣੀ ਹੈ ਇਹਦਾ ਮੁੱਲ 40000 ਰੁਪਏ ਗੱਪਣ ਦਾ ਇੱਕ ਦੋ ਦਿਨ ਦਾ ਤੇ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਗਾਂ ਦਿਖਾਈ ਹੈ ਦੋਸਤੋ ਆ ਇਹ ਵੀਰ ਐਚ ਐਫ ਨਾ ਕਰਾਸ ਹੈ ਹਾਂਜੀ HF ਦੇ ਨਾਲ ਕਰਾਸ ਹੋ ਤੈਸ ਤੋਂ ਤਨ तकरीबन ਇਹ ਗਿਣਤੀ ਵਾਲੇ ਪੂਰੀ ਆ ਕਿਉਂਕਿ ਇੱਕ ਦੋ ਦਿਨ ਵੱਤ ਵਾਰ ਖੜ ਸਕੀ ਦੂਜਾ ਸੂਰ ਸੁਣੀ ਜੇ ਇਹਦਾ ਵੀਰ ਕਿੰਨਾ ਮੁੱਲ ਰੱਖਿਆ ਆਪਾਂ ਮੁੱਲ ਕਰਨ ਨੂੰ ਤਾਂ ਜਿੰਨਾ ਮਰਜੀ ਆਪਾਂ 36 ਹਾਂ ਨਾ ਦਸੀ ਆ ਛੋਟ ਛੱਪਾ ਮਾੜਾ ਮੋਟਾ ਕਰ ਦਾਂਗੇ ਕੋਈ ਆ 36000 ਰੁਪਏ ਹਾਂਜੀ 36000 ਰੁਪਏ ਦੇ ਵਿੱਚੋਂ 200 ਜਿਹੜਾ ਆਇਆ ਕਹਿੰਦਾ ਛੋਰ ਛੱਪਾ ਮਾਨਤਾ ਜਿਹੜਾ ਮੌਕੇ ਤੇ ਜਰੂਰ ਹੋਊਗਾ ਵੀਡੀਓ ਦੋਸਤੋ ਲੰਬੀ ਜਰੂਰ ਹੋਈ ਆ ਪਰ ਕਿਉਂਕਿ ਜਿਹਨੂੰ ਚੋਾਈ ਕਰਾਉਣੀ ਹੋਵੇ ਪਸ਼ੂ ਦੀ ਦੋਸਤੋ ਤੁਹਾਨੂੰ ਪਤਾ ਮੱਲੋ ਪੀ ਟਾਈਮ ਪੰਜ ਸੱਤ 10 ਮਿੰ ਅਡਰੈਸ ਇਕਰੀਵੀ ਦਾ ਫਿਰ ਬੋਲ ਦੇਣਾ ਪਿੰਡ ਝਾਮਕੇ ਤਹਿਸੀਲ ਤੇ ਜਿਹੜਾ ਸ਼੍ਰੀ ਕਰਮਤਨ ਸਾਹਿਬ ਹਰਦੀਪ ਸਿੰਘ ਵੀਰ ਦੇ ਫਾਰਮ ਤੋਂ ਆਈਦੀ ਆਪਾਂ ਇਹ ਲਾਈਵ ਸਟ੍ਰਾਈਕ ਦੋ ਗਾਵਾਂ ਤੁਹਾਨੂੰ ਦੋਸਤੋਂ ਦਿਖਾਈਆਂ ਵਾ ਫੋਨ ਨੰਬਰ ਵੀ ਜਿ ਇਕਰੀਵੀ ਬੋਲ ਦੀ 3 ਮੋਬਾਈਲ ਨੰਬਰ 95928 7243 ਨਾਮ ਹਰਦੀਪ ਸਿੰਘ ਪਿੰਡ ਝਾਮਕੇ ਤਹਿਸੀਲ ਜ਼ਿਲ੍ਹਾ ਕਰਨਤਾਲ ਠੀਕ ਹੈ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ